ਇਹ ਗੁਰੂ ਨਾਨਕ ਸਾਹਿਬ ਜੀ ਦੇ ਦਰ ਦੀ ਵਡਿਆਈ ਬੜੀ ਵੱਡੀ ਹੈ। ਕਿਸੇ ਦੋ ਚਾਰ ਬੰਦਿਆਂ ਦੇ ਕਹਿਣ ਦੇ ਨਾਲ ਇਹਦੀ ਉਪਮਾ ਘਟਣ ਨਹੀਂ ਲੱਗੀ, ਨਾ ਘਟਣੀ ਹੈ। ਇੱਕ ਗੱਲ ਜ਼ਰੂਰ ਹੈ, ਜਿਹੜਾ ਸਤਿਗੁਰੂ ਸਾਹਿਬ ਜੀ ਦੇ ਦਰ ਦੀ, ਪਿਆਰਿਓ, ਕੋਈ ਮਾੜੀ ਗੱਲ ਕਰਦਾ ਹੈ, ਜਿਹੜਾ ਸਤਿਗੁਰੂ ਦੇ ਦਰ ਨੂੰ, ਗੁਰੂ ਨਾਨਕ ਸਾਹਿਬ ਦੇ ਦਰ ਨੂੰ ਨੀਵਾਂ ਦਿਖਾਉਣ ਦਾ ਯਤਨ ਕਰਦਾ ਹੈ, ਉਹ ਖੁਦ ਅਸਮਾਨੋਂ ਧਰਤੀ ਤੇ ਡਿੱਗ ਪੈਂਦਾ ਹੈ, ਮਲੀਆ ਮੇਟ ਹੋ ਜਾਂਦਾ ਹੈ। ਪਰ ਇਹ ਸਤਿਗੁਰਾਂ ਦੇ ਦਰ ਦੀ ਵਡਿਆਈ ਐਸੀ ਹੈ, ਸਤਿਗੁਰਾਂ ਦੀ ਸੋਭਾ ਐਸੀ ਹੈ, ਇਹ ਨਾ ਖਤਮ ਹੋਣ ਵਾਲੀ ਹੈ, ਨਾ ਇਹਨੂੰ ਕੋਈ ਖਤਮ ਕਰ ਸਕਦਾ ਹੈ, ਨਾ ਕਿਸੇ ਵਿੱਚ ਇੰਨੀ ਕੋਈ ਸਮਰੱਥਾ ਹੈ, ਇੰਨੀ ਕੋਈ ਪਾਵਰ ਹੈ ਕਿ ਮਹਾਰਾਜ ਸਾਹਿਬ ਜੀ ਦੀ ਸੋਭਾ ਵਡਿਆਈ ਨੂੰ ਖਤਮ ਕਰ ਦੇਵੇ। ਰੱਬ ਦੀ ਹੋਂਦ ਤੋਂ ਮੁਨਕਰ ਹੋਣ ਵਾਲੇ ਜਿੰਨੇ ਇਨਸਾਨ ਨੇ, ਅੱਜ ਕੋਈ ਉਹਨਾਂ ਨੂੰ ਯਾਦ ਨਹੀਂ ਕਰਦਾ। ਚਮਤਕਾਰਾਂ ਤੋਂ ਮੁਨਕਰ ਹੋਣ ਵਾਲੇ ਜਿੰਨੇ ਇਨਸਾਨ ਨੇ, ਅੱਜ ਕੋਈ ਉਹਨਾਂ ਦੀ ਸੋਭਾ ਵਡਿਆਈ ਨਹੀਂ ਕਰਦਾ। ਹਾਂ, ਜਿਨ੍ਹਾਂ ਨੇ ਸਤਿਗੁਰੂ ਜੀ ਦੀ ਜਸ ਦੇ ਵਿੱਚ, ਮਹਾਰਾਜ ਜੀ ਦੀ ਵਡਿਆਈ ਵਿੱਚ ਗੁਰੂ ਦੀ ਉਸਤਤੀ ਕੀਤੀ ਹੈ, ਸਾਡੇ ਗੁਰੂ ਨੂੰ, ਆਪਣੇ ਗੁਰੂ ਨੂੰ ਵੱਡਾ ਜਣਾਇਆ ਹੈ, ਤੇ ਸਤਿਗੁਰੂ ਦੀਆਂ ਐਸੀਆਂ ਬਖਸ਼ਿਸ਼ਾਂ ਉਹਨਾਂ ਤੇ ਹੋਈਆਂ, ਲੋਕ ਵੀ ਉਹਨਾਂ ਨੂੰ ਵੱਡਾ ਕਰਕੇ ਜਾਣਨ ਲੱਗ ਪਏ। ਜਿਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾਵਾਂ। ਜਿਨ੍ਹਾਂ ਨੇ ਗੁਰੂ ਨੂੰ ਛੋਟਾ ਦਿਖਾਉਣ ਦੀ ਕੋਸ਼ਿਸ਼ ਕੀਤੀ, ਤੇ ਸਾਧ ਸੰਗਤ ਜੀ, ਸਤਿਗੁਰੂ ਦੀਆਂ ਐਸੀਆਂ ਕਰਾਮਾਤਾਂ, ਮਹਾਰਾਜ ਸਾਹਿਬ ਜੀ ਦੀਆਂ ਐਸੀਆਂ ਕਰਾਮਾਤਾਂ ਕਿ ਉਹ ਲੋਕ ਖੁਦ ਮਲੀਆ ਮੇਟ ਹੋ ਗਏ, ਧਰਤੀ ਦੀ ਖਾਕ ਵਿੱਚ ਰਲ ਗਏ ਹਨ। ਤੇ ਪਰ ਗੁਰੂ ਨਾਨਕ ਦੇ ਘਰ ਦਾ ਕੀ ਕੋਈ ਕੁਝ ਵਿਗਾੜ ਸਕਿਆ ਹੈ? ਕਰਾਮਾਤਾਂ ਦੀ ਗੱਲ ਕਰੀਏ, ਕ੍ਰਿਸ਼ਮਿਆਂ ਦੀ ਗੱਲ ਕਰੀਏ, ਕਲਾ ਦੀ ਗੱਲ ਕਰੀਏ, ਇਹ ਤੇ ਰੋਜ਼ ਹੀ ਗੁਰੂ ਨਾਨਕ ਦੇ ਦਰ ਘਰ ਵਿੱਚ ਸਾਧ ਸੰਗਤ ਜੀ ਵਰਤਦੀਆਂ ਰਹਿੰਦੀਆਂ। ਹਲੇ ਕੱਲ੍ਹ ਦੀ ਗੱਲ ਹੈ, ਇੱਕ ਖਬਰ ਬਹੁਤ ਜਿਹੜੀ ਚੱਲ ਰਹੀ ਹੈ ਕਿ ਮਹਾਰਾਜ ਸਾਹਿਬ ਜੀ ਦੇ ਦਰ ਦੇ ਉੱਤੇ ਕੋਈ ਆਈ ਬੀਬੀ, ਉਹ ਜਨਮ ਤੋਂ ਲੈ ਕੇ ਬੋਲ ਨਹੀਂ ਸਕਦੀ ਸੀ ਤੇ ਸਤਿਗੁਰਾਂ ਐਸੀ ਕਿਰਪਾ ਕੀਤੀ, ਉਹ ਬੋਲਣ ਲੱਗ ਪਈ ਹੈ, ਉਹਨੂੰ ਜ਼ੁਬਾਨ ਬਖਸ਼ ਦਿੱਤੀ ਹੈ, ਜਿਵੇਂ ਦੀ ਭਾਵਨਾ ਕੋਈ ਲੈ ਕੇ ਆਉਂਦਾ ਹੈ। ਇਹ ਗੁਰੂ ਕਾਲ ਤੋਂ ਲੈ ਕੇ ਕਰਾਮਾਤਾਂ ਵਰਤਦੀਆਂ ਨੇ, ਇਹਨਾਂ ਨੂੰ ਝੁਠਲਾਇਆ ਨਹੀਂ ਜਾ ਸਕਦਾ, ਇਹਨਾਂ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ। ਗੁਰੂ ਨਾਨਕ ਸਾਹਿਬ ਜੀ ਇੱਕ ਵਾਰ ਇੱਕ ਸਿੱਖ ਦੇ ਘਰ ਗਏ, ਉਹਦਾ ਪੁੱਤਰ ਅੱਗ ਵਿੱਚ ਝੁਲਸ ਕੇ ਮਰ ਗਿਆ, ਮੌਤ ਹੋ ਗਈ। ਉਹਦੇ ਘਰ ਵਾਲੀ ਸਿੱਖ ਦੇ ਮਹਾਰਾਜ ਵਾਸਤੇ ਪ੍ਰਸ਼ਾਦਾ ਤਿਆਰ ਕਰਦੀ, ਸਿੱਖ ਬਾਹਰ ਚਲਿਆ ਗਿਆ ਤੇ ਉਹਨਾਂ ਦਾ ਬੱਚਾ ਅੱਗ ਵਿੱਚ ਝੁਲਸ ਕੇ ਮਰ ਗਿਆ, ਮੌਤ ਹੋ ਗਈ। ਮਹਾਰਾਜ ਸਾਹਿਬ ਕਹਿਣ ਲੱਗੇ, ਭਾਈ ਆਪਣੇ ਪੁੱਤਰ ਨੂੰ ਬੁਲਾਓ। ਕਹਿਣ ਲੱਗੀ ਬੀਬੀ, ਕਹਿੰਦੀ, ਮਹਾਰਾਜ ਉਹ ਤੇ ਸੁੱਤਾ ਪਿਆ। ਜੇ ਪਤਾ ਲੱਗ ਗਿਆ ਸਤਿਗੁਰਾਂ ਨੂੰ, ਸ਼ਾਇਦ ਮਹਾਰਾਜ ਨੇ ਪ੍ਰਸ਼ਾਦਾ ਨਹੀਂ ਛਕਣਾ। ਕਹਿਣ ਲੱਗੀ, ਮਹਾਰਾਜ ਸੁੱਤਾ ਪਿਆ। ਮਹਾਰਾਜ ਕਹਿਣ ਲੱਗੇ, ਜਿੰਨਾ ਸਮਾਂ ਤੁਹਾਡਾ ਪੁੱਤਰ ਨਹੀਂ ਆਏਗਾ, ਅਸੀਂ ਪ੍ਰਸ਼ਾਦਾ ਨਹੀਂ ਛਕਾਂਗੇ, ਅਸੀਂ ਨਹੀਂ ਪ੍ਰਸ਼ਾਦਾ ਛਕਣਾ। ਤੇ ਮਹਾਰਾਜ ਸਾਹਿਬ ਕਹਿਣ ਲੱਗੇ, ਭਾਈ ਜੇ ਤੁਸੀਂ ਨਹੀਂ ਬੁਲਾਉਣਾ, ਫਿਰ ਅਸੀਂ ਬੁਲਾ ਲੈਂਦੇ ਹਾਂ। ਕਹਿਣ ਲੱਗੇ, ਮਹਾਰਾਜ ਜਿੱਥੇ ਉਹ ਪਹੁੰਚਿਆ ਹੈ, ਉੱਥੋਂ ਤੱਕ ਸ਼ਾਇਦ ਕਿਸੇ ਦੀ ਆਵਾਜ਼ ਆਵੇ। ਮਹਾਰਾਜ ਕਹਿਣ ਲੱਗੇ, ਅਸੀਂ ਬੁਲਾਉਣੇ ਆਂ। ਮਹਾਰਾਜ ਨੇ ਨਾਮ ਲੈ ਕੇ ਕਿਹਾ, ਪੁੱਤਰ ਲਾਲੇ, ਆ ਛੇਤੀ ਪ੍ਰਸ਼ਾਦਾ ਛਕੀਏ। ਕਹਿਣ ਦੀ ਦੇਰੀ ਸੀ ਗੁਰਮੁਖੋ, ਉਹ ਜਿਹੜਾ ਪੁੱਤਰ ਕੁਝ ਸਮਾਂ ਪਹਿਲਾਂ, ਕੁਝ ਪਲ ਪਹਿਲਾਂ ਲਾਸ਼ ਬਣ ਕੇ ਮੰਜੇ ਤੇ ਪਿਆ ਸੀ, ਤੇ ਸਾਧ ਸੰਗਤ ਜੀ ਜਿਉਂਦਾ ਹੋ ਕੇ ਚੱਲ ਕੇ ਆ ਗਿਆ।
ਇਹ ਗੁਰੂ ਨਾਨਕ ਦੇ ਦਰ ਦੀਆਂ ਕਰਾਮਾਤਾਂ ਨੇ। ਉਹ ਲਾਲੇ ਦੀ ਮਾਂ ਨੂੰ ਪੁੱਛੋ ਕਿ ਇਹ ਕਰਾਮਾਤ ਇੱਕ ਵਰਦਾਨ ਹੈ ਜਾਂ ਕਹਿਰ ਹੈ, ਉਹ ਦੱਸੇਗੀ ਕਿ ਕਹਿਰ ਹੈ ਜਾਂ ਵਰਦਾਨ ਹੈ। ਜਦੋਂ ਕੋਈ ਸਾਡੇ ਤੇ ਭੀੜ ਪੈਂਦੀ, ਉਦੋਂ ਅਸੀਂ ਕਹਿੰਦੇ ਹਾਂ ਕੋਈ ਕ੍ਰਿਸ਼ਮਾ ਵਰਤ ਜਾਏ, ਕੋਈ ਕਲਾ ਵਰਤ ਜਾਏ, ਸਾਨੂੰ ਇਹ ਦੁੱਖ ਤੋਂ ਛੁਟਕਾਰਾ ਮਿਲ ਜਾਏ, ਉਹ ਅਸੀਂ ਕਹਿ ਦਿੰਦੇ ਹਾਂ ਕਰਾਮਾਤ ਹੁੰਦੀ ਕੋਈ ਨਹੀਂ ਹੈ, ਕ੍ਰਿਸ਼ਮੇ ਹੁੰਦੇ ਕੋਈ ਨਹੀਂ ਹਨ। ਇਹ ਤੇ ਜਿਹੜੇ ਹਾਂ ਕ੍ਰਿਸ਼ਮੇ ਉਹਨਾਂ ਵਾਸਤੇ ਨਹੀਂ ਹੁੰਦੇ ਜਿਨ੍ਹਾਂ ਨੂੰ ਗੁਰੂ ਤੇ ਭਰੋਸਾ ਨਹੀਂ ਹੈ, ਜਿਨ੍ਹਾਂ ਨੂੰ ਗੁਰੂ ਨਾਲ ਪ੍ਰੇਮ ਨਹੀਂ ਹੈ। ਸਾਧ ਸੰਗਤ, ਜਿਹੜੇ ਗੁਰੂ ਨਾਲ ਪ੍ਰੇਮ ਕਰਦੇ ਆ, ਜਿਹੜੇ ਗੁਰੂ ਤੇ ਅਥਾਹ ਵਿਸ਼ਵਾਸ ਰੱਖਦੇ ਆ, ਉਹਨਾਂ ਵਾਸਤੇ ਰੋਜ਼ ਨਵੇਂ ਕ੍ਰਿਸ਼ਮੇ ਹੁੰਦੇ ਨੇ, ਉਹਨਾਂ ਵਾਸਤੇ ਰੋਜ਼ ਨਵੀਆਂ ਕਰਾਮਾਤਾਂ ਹੁੰਦੀਆਂ ਨੇ। ਪਰ ਗੁਰੂ ਤੇ ਪ੍ਰੇਮ ਰੱਖਣਾ ਪਵੇਗਾ, ਗੁਰੂ ਤੇ ਸ਼ਰਧਾ ਰੱਖਣੀ ਪਵੇਗੀ। ਦਿਲ ਦੇ ਵਿੱਚ ਚਤੁਰਾਈ ਨਾ ਹੋਵੇ, ਹਿਰਦੇ 'ਚ ਚੰਚਲਪੁਣਾ ਨਾ ਹੋਵੇ, ਸਤਿਗੁਰਾਂ ਤੇ ਵਿਸ਼ਵਾਸ ਹੋਵੇ, ਮਹਾਰਾਜ ਤੇ ਨਿਸ਼ਚਾ ਹੋਵੇ, ਤੇ ਮਹਾਰਾਜ ਰੋਜ਼ ਨਵੀਆਂ ਕਰਾਮਾਤਾਂ ਵਿਖਾਉਂਦੇ ਆ। ਇਤਿਹਾਸ ਵਿੱਚ ਇੱਕ ਪੁਰਾਤਨ ਸਾਖੀ ਘਟਨਾ ਆਉਂਦੀ ਹੈ ਦੇਵੇ ਪੰਡਤ ਦੀ। ਗੁਰਬਾਣੀ ਵਿੱਚ ਸ਼ਬਦ ਆਉਂਦਾ ਹੈ, ਦੇਵਾ ਪਾਹਨ ਤਾਰੀਅਲੇ RAM ਕਹਿਤ ਜਨ ਕਸ ਨ ਤਰੇ। ਮਹਾਂਪੁਰਖ ਉੱਥੇ ਸਾਖੀ ਸੁਣਾਇਆ ਕਰਦੇ ਕਿ ਕਰਾਮਾਤਾਂ ਉਹਨਾਂ ਵਾਸਤੇ ਹੁੰਦੀਆਂ ਜਿਹੜੇ ਵਿਸ਼ਵਾਸ ਰੱਖਦੇ ਆ, ਜਿਨ੍ਹਾਂ ਦੇ ਹਿਰਦਿਆਂ 'ਚ ਭਰੋਸਾ ਹੁੰਦਾ ਹੈ। ਤੇ ਦੇਵਾ ਪੰਡਤ ਇੱਕ ਸਿੱਧਾ ਸਾਦਾ ਪੰਡਤ ਹੈ, ਰੱਬ ਦੇ ਦਰ ਦੀ ਗੱਲ ਕਰਨ ਵਾਲਾ ਹੈ, ਉਹਨੂੰ ਪ੍ਰੇਮ ਕਰਨ ਵਾਲਾ, ਉਹਦੇ ਚਰਨਾਂ ਦੀ ਪ੍ਰੀਤੀ ਕਰਨ ਵਾਲਾ ਹੈ। ਕੋਈ ਮਨ ਵਿੱਚ ਚੰਚਲਪੁਣਾ ਨਹੀਂ ਹੈ, ਮਨ ਵਿੱਚ ਕੋਈ ਚਤੁਰਾਈ ਨਹੀਂ ਹੈ, ਕੋਈ ਆਪਣੀ ਸਿਆਣਪ ਨਹੀਂ, ਸਿਰਫ ਪ੍ਰੇਮ ਹੀ ਪ੍ਰੇਮ ਹੈ। ਤੇ ਪੰਡਰਪੁਰ ਸ਼ਹਿਰ ਦੇ ਰਹਿਣ ਵਾਲਾ ਦੇਵਾ ਪੰਡਤ, ਉੱਥੇ ਇੱਕ ਮੰਦਿਰ ਹੈ ਠਾਕਰਾਂ ਦਾ, ਤੇ ਉੱਥੋਂ ਦਾ ਇੱਕ ਪੁਜਾਰੀ ਹੈ, ਉਹਨੂੰ ਕਿਤੇ ਲਾਂਭੇ ਜਾਣਾ ਪੈ ਗਿਆ। ਇੱਕ ਦਿਨ ਕਿਸੇ ਰਿਸ਼ਤੇਦਾਰੀ ਵਿੱਚ ਚਲਿਆ ਗਿਆ ਤੇ ਉਹ ਜਾਂਦਾ ਜਾਂਦਾ ਦੇਵੇ ਪੰਡਤ ਨੂੰ ਕਹਿ ਗਿਆ, ਕਹਿਣ ਲੱਗਾ ਵੀ ਅੱਜ ਮੈਂ ਜਾਣਾ ਹੈ, ਅੱਜ ਜਿਹੜੀ ਮੰਦਿਰ ਦੇ ਵਿੱਚ ਆਰਤੀ ਕਰਨੀ ਹੈ, ਠਾਕਰਾਂ ਨੂੰ ਭੋਗ ਲਾਉਣਾ, ਤੇ ਇਹ ਸੇਵਾ ਤੂੰ ਕਰੀ, ਮੈਨੂੰ ਜਾਣ ਦੇ। ਹਾਂ, ਇੱਕ ਗੱਲ ਹੋਰ ਜ਼ਰੂਰ ਚੇਤੇ ਰੱਖੀ ਕਿ ਰਾਜੇ ਦੇ ਦਰਬਾਰ ਵਿੱਚੋਂ ਇੱਕ ਫੁੱਲਾਂ ਦੀ ਮਾਲਾ ਆਉਂਦੀ ਹੈ, ਉਹ ਪਹਿਲਾਂ ਠਾਕਰਾਂ ਦੇ ਗਲ 'ਚ ਪਾਈ ਜਾਂਦੀ ਹੈ, ਉਸ ਤੋਂ ਬਾਅਦ ਜਦੋਂ ਰਾਜਾ ਮੰਦਿਰ 'ਚ ਆਉਂਦਾ ਹੈ, ਅਸ਼ੀਰਵਾਦ ਦੇ ਵਜੋਂ, ਪ੍ਰਸ਼ਾਦ ਦੇ ਵਜੋਂ ਇਹ ਮਾਲਾ ਜਿਹੜੀ ਹੈ ਇਹ ਰਾਜੇ ਦੇ ਗਲ ਵਿੱਚ ਪਾ ਦੇਵੀਂ। ਉਹਨੇ ਕਿਹਾ ਠੀਕ ਹੈ। ਰਾਜ ਦਰਬਾਰ ਵਿੱਚੋਂ ਮਾਲਾ ਆ ਗਈ, ਇਹਨੇ ਆਰਤੀ ਕੀਤੀ, ਸਭ ਕੁਝ ਕੀਤਾ, ਤੇ ਜਦੋਂ ਮੰਦਿਰ ਨੂੰ ਜਿੰਦਰਾ ਲਾ ਕੇ ਤੁਰਨ ਲੱਗਾ, ਇਹਨੇ ਵੇਖਿਆ ਵੀ ਰਾਜਾ ਨਹੀਂ ਆਇਆ ਹਾਲੇ ਤੱਕ। ਇਹਨੇ ਮਾਲਾ ਚੁੱਕੀ ਤੇ ਆਪਣੇ ਗਲ ਵਿੱਚ ਪਾ ਲਈ। ਹੈ ਰਾਜੇ ਵਾਸਤੇ ਮਾਲਾ, ਪਰ ਇਹਨੇ ਭੋਲੇ ਨੇ ਮਾਲਾ ਕੱਢੀ, ਆਪਣੇ ਗਲ ਵਿੱਚ ਪਾ ਲਈ। ਰਾਜ ਦਰਬਾਰ ਕੋਲ ਦੀ ਲੰਘਿਆ ਜਾਂਦਾ, ਸੋਚਣ ਲੱਗਾ, ਓ ਹੋ, ਰਾਜਾ ਆਇਆ ਨਹੀਂ, ਮਾਲਾ ਮੈਂ ਪਾ ਲਈ, ਇਦਾਂ ਕਰਦਾ ਮੈਂ ਰਾਜੇ ਨੂੰ ਜਾ ਕੇ ਇਹ ਮਾਲਾ ਦੇ ਆਉਣਾ, ਮੈਂ ਮਾਲਾ ਖੁਦ ਦੇ ਆਉਣਾ ਜੇ ਰਾਜਾ ਨਹੀਂ ਆਇਆ। ਇਹ ਸੋਚ ਕੇ ਚਲਿਆ ਗਿਆ ਤੇ ਇਹਨੇ ਇੱਕੇਦਮ ਆਪਣੇ ਗਲ ਚੋਂ ਮਾਲਾ ਲਾਹੀ ਤੇ ਰਾਜੇ ਨੂੰ ਕਹਿਣ ਲੱਗਾ, ਰਾਜਨ ਮੈਂ ਸਾਰੀ ਪੂਜਾ ਕਰਕੇ ਆਇਆ, ਤੁਹਾਡੇ ਵਾਸਤੇ ਠਾਕਰਾਂ ਦਾ ਪ੍ਰਸ਼ਾਦ ਇਹ ਮਾਲਾ ਲੈ ਕੇ ਆਇਆ, ਲਓ ਗਲ 'ਚ ਪਾ ਲਓ। ਰਾਜੇ ਨੇ ਮਾਲਾ ਤੇ ਗਲ ਵਿੱਚ ਪਾ ਲਈ। ਕੀ ਵੇਖਿਆ ਕਿ ਇੱਕ ਚਿੱਟਾ ਕੇਸ ਧੌਲਾ ਜਿਹੜਾ ਹੈ ਨਾ, ਉਹ ਫੁੱਲਾਂ ਦੀ ਮਾਲਾ ਵਿੱਚ ਫਸਿਆ ਹੋਇਆ ਹੈ।
ਰਾਜੇ ਨੂੰ ਪਤਾ ਲੱਗ ਗਿਆ ਵੀ ਦੇਵੇ ਪੰਡਤ ਨੇ ਪਹਿਲਾਂ ਮਾਲਾ ਆਪਣੇ ਗਲ 'ਚ ਪਾਈ ਹੈ, ਫੇਰ ਮੇਰੇ ਗਲ 'ਚ ਪਾਈ। ਵਿਅੰਗਮਈ ਬਚਨ ਕਹਿਣ ਲੱਗਾ ਰਾਜਾ ਕਹਿਣ ਲੱਗਾ ਦੇਵੇ ਪੰਡਤ ਨੂੰ, ਪੰਡਤ ਜੀ ਲੱਗਦਾ ਠਾਕਰਾਂ ਦੇ ਧੌਲੇ ਆ ਗਏ ਨੇ। ਪੱਥਰਾਂ ਦੀਆਂ ਮੂਰਤੀਆਂ ਨੂੰ ਕਹਿੰਦਾ ਠਾਕਰਾਂ ਦੇ ਲੱਗਦਾ ਧੌਲੇ ਆ ਗਏ। ਹੁਣ ਸਿੱਧਾ ਸਾਦਾ ਦੇਵਾ ਪੰਡਤ ਹੈ, ਇਹਨੇ ਹਾਂ ਕਹਿ ਦਿੱਤਾ, ਕਹਿੰਦਾ ਹਾਂਜੀ ਠਾਕਰਾਂ ਦੇ ਧੌਲੇ ਆ ਗਏ, ਡਰਦੇ ਨੇ ਕਹਿ ਦਿੱਤਾ। ਰਾਜਾ ਕਹਿੰਦਾ ਕੱਲ ਨੂੰ ਆ ਕੇ ਮੰਦਰ 'ਚ ਵੇਖਾਂਗਾ, ਜੇ ਠਾਕਰਾਂ ਦੇ ਧੌਲੇ ਨਾ ਹੋਏ ਤੇ ਤੇਰਾ ਕਤਲ ਕਰ ਦਿੱਤਾ ਜਾਏਗਾ, ਤੈਨੂੰ ਮਾਰ ਦਿੱਤਾ ਜਾਏਗਾ, ਤੇਰਾ ਕਤਲ ਕਰ ਦੇਵਾਂਗੇ ਜੇ ਧੌਲੇ ਨਾ ਹੋਏ ਠਾਕਰਾਂ ਦੇ। ਹੁਣ ਇਹਨੂੰ ਹੱਥਾਂ ਪੈਰਾਂ ਦੀ ਪੈ ਗਈ, ਆ ਗਿਆ ਮੰਦਰ ਵਿੱਚ, ਵਿਸ਼ਵਾਸ ਲੈ ਕੇ ਆ ਗਿਆ ਹੈ। ਸਭ ਤੋਂ ਵੱਡੀ ਗੱਲ ਵਿਸ਼ਵਾਸ ਦੀ ਹੁੰਦੀ, ਜੇ ਸਾਡੇ ਹਿਰਦਿਆਂ 'ਚ ਵਿਸ਼ਵਾਸ ਨਹੀਂ ਤੇ ਗੁਰੂ 'ਚ ਕੋਈ ਕਰਾਮਾਤ ਨਹੀਂ ਹੈ। ਜੇ ਸਾਡੇ ਹਿਰਦਿਆਂ 'ਚ ਪ੍ਰੇਮ ਹੈ, ਵਿਸ਼ਵਾਸ ਹੈ, ਗੁਰੂ ਬੜਾ ਵੱਡਾ ਸ਼ਕਤੀਸ਼ਾਲੀ ਹੈ। ਸਤਸੰਗ ਤੇ ਵਿਸ਼ਵਾਸ ਤੇ ਹੀ ਹੈ, ਵਿਸ਼ਵਾਸ ਹੀ ਹੈ। ਸਾਡੀ ਮਾਂ ਨੇ ਕਿਹਾ ਵੀ ਪੁੱਤਰ ਇਹ ਤੇਰਾ ਪਿਤਾ, ਇਹ ਵਿਸ਼ਵਾਸ ਹੈ, ਅਸੀਂ ਉਹਨੂੰ ਪਿਤਾ ਕਹਿੰਦੇ ਹਾਂ, ਵਿਸ਼ਵਾਸ ਬਿਨਾਂ ਕੁਝ ਨਹੀਂ ਹੈ। ਤੇ ਉਹਨੇ ਆ ਕੇ ਮੰਦਰ ਦੇ ਬੂਹੇ ਬੰਦ ਕਰ ਲਏ, ਭਗਤੀ ਕਰਨ ਲੱਗ ਪਿਆ, ਕਹਿਣ ਲੱਗਾ ਠਾਕੁਰ ਜੀ ਤੁਹਾਡੇ ਦਾੜ੍ਹੀ ਆ ਜਾਏ। ਅਣਹੋਣੀ ਗੱਲ ਹੈ, ਹੁਣ ਜਿਹੜੇ ਨਾ ਮੰਨਣ ਵਾਲੇ ਕਹਿਣਗੇ ਕਰਾਮਾਤ ਹੁੰਦੀ ਕੋਈ ਨਹੀਂ ਹੈ, ਠਾਕਰਾਂ ਦੀ ਦਾੜ੍ਹੀ ਆਈ ਨਹੀਂ ਸਕਦੀ। ਉਹਨੇ ਕਿਹਾ ਵੀ ਠਾਕੁਰ ਜੀ ਤੁਹਾਡੇ ਦਾੜ੍ਹੀ ਆ ਜੇ, ਅੱਜ ਮੇਰੀ ਜਾਨ ਬਖਸ਼ ਲਓ, ਮੁੜ ਕੇ ਕਦੇ ਕੋਈ ਗੁਨਾਹ ਨਹੀਂ ਕਰਾਂਗਾ, ਕੋਈ ਝੂਠ ਨਹੀਂ ਬੋਲਾਂਗਾ। ਸਾਰੀ ਰਾਤ ਭਗਤੀ ਕਰਦਾ ਰਿਹਾ, ਭਗਤੀ ਕਰਦਾ ਰਿਹਾ, ਇਹੋ ਬੇਨਤੀ ਕਰਦਾ ਠਾਕੁਰ ਜੀ ਤੁਹਾਡੇ ਦਾੜ੍ਹੀ ਆ ਜਾਏ। ਰਾਜਾ ਦੂਸਰੇ ਦਿਨ ਆਇਆ, ਮੰਦਰ ਦੇ ਕਪਾਟ ਖੁੱਲੇ, ਦੇਵੇ ਪੰਡਤ ਨੇ ਅੱਖਾਂ ਖੋਲੀਆਂ, ਸਮਾਧੀ ਚੋਂ ਉੱਠਿਆ, ਕੀ ਵੇਖਦਾ ਠਾਕਰਾਂ ਦੇ ਗਿੱਠ ਗਿੱਠ ਤੋਂ ਵੱਧ ਲੰਮੀ ਦਾੜ੍ਹੀ ਆ ਗਈ ਹੈ, ਉਹ ਵੀ ਚਿੱਟੇ ਰੰਗ ਦੀ। ਰਾਜੇ ਨੇ ਆ ਕੇ ਵੇਖਿਆ, ਦੇਵੇ ਪੰਡਤ ਨੇ ਜਦੋਂ ਅੱਖਾਂ ਖੋਲ ਕੇ ਵੇਖੀਆਂ ਹੈਰਾਨ ਹੋ ਗਿਆ, ਅੱਖਾਂ ਵਿੱਚੋਂ ਸਾਧ ਸੰਗਤ ਜੀ ਅੱਥਰੂ ਵਗਣ ਲੱਗ ਪਏ ਨੇ, ਹੰਝੂ ਆਉਣ ਲੱਗ ਪਏ ਕਿ ਮੇਰੇ ਵਰਗੇ ਗਰੀਬ ਦੀ ਵੀ ਸੁਣ ਲਈ ਠਾਕਰਾਂ ਨੇ, ਪਰਮਾਤਮਾ ਨੇ ਮੇਰੇ ਵਰਗੇ ਗਰੀਬ ਦੀ ਵੀ ਸੁਣ ਲਈ ਹੈ। ਤੇ ਰਾਜੇ ਨੇ ਸੋਚਿਆ ਕਿਤੇ ਇਹ ਛਲੀਆ ਤੇ ਨਹੀਂ ਦੇਵਾ ਪੰਡਤ, ਨਕਲੀ ਦੀ ਦਾੜ੍ਹੀ ਨਾ ਲਾਈ ਹੋਵੇ। ਤੇ ਸਾਧ ਸੰਗਤ ਆਪਣੇ ਹੱਥ ਦੇ ਨਾਲ ਜਦੋਂ ਦਾੜ੍ਹੀ ਨੂੰ ਪੁੱਟ ਕੇ ਵੇਖਣ ਲੱਗ ਗਿਆ ਤੇ ਸਾਧ ਸੰਗਤ ਪੱਥਰਾਂ ਦੀ ਮੂਰਤੀ ਦੇ ਵਿੱਚੋਂ ਖੂਨ ਸਿੰਮਣ ਲੱਗ ਪਿਆ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਪੱਥਰਾਂ ਦੀ ਮੂਰਤੀ ਵਿੱਚੋਂ ਖੂਨ ਸਿੰਮਣ ਲੱਗਾ। ਦੇਵਾ ਪੰਡਤ ਵੀ ਵੇਖ ਕੇ ਹੈਰਾਨ ਹੋ ਗਿਆ, ਰੋਣ ਲੱਗ ਪਿਆ, ਧਾਹੀਂ ਮਾਰਨ ਲੱਗ ਪਿਆ, ਰੋਣ ਲੱਗ ਪਿਆ, ਐ ਪ੍ਰਮਾਤਮਾ ਮੇਰੇ ਤੋਂ ਬੜੀ ਵੱਡੀ ਗਲਤੀ ਹੋ ਗਈ ਹੈ। ਇਹ ਕੀ ਹੈ? ਕਰਾਮਾਤ ਹੈ। ਸੰਮਣ ਤੇ ਮੂਸਣ ਨੂੰ ਪੁੱਛੋ ਜਾ ਕੇ ਕਰਾਮਾਤ ਕੀ ਹੁੰਦੀ ਹੈ। ਪੁੱਤ ਮਰਿਆ ਪਿਆ ਹੈ, ਸਰੀਰ ਤੋਂ ਧੜ ਤੋਂ ਸਿਰ ਵੱਖਰਾ ਹੈ, ਸਤਿਗੁਰਾਂ ਐਸੀ ਕਿਰਪਾ ਕੀਤੀ ਹੈ ਉਹਨੂੰ ਵੀ ਜਿਉਂਦਾ ਕਰ ਦਿੱਤਾ। ਕੋਈ ਇੱਕ ਕਰਾਮਾਤ ਥੋੜੀ ਜਿਹੀ ਇੱਕ ਹੋਵੇ ਤੇ ਹੀ ਗਿਣਾ ਦਈਏ, ਇਹ ਤੇ ਲੱਖਾਂ ਕਰੋੜਾਂ ਕਰਾਮਾਤਾਂ ਨਾਲ ਗੁਰੂ ਕਾ ਇਤਿਹਾਸ ਭਰਿਆ ਪਿਆ ਹੈ। ਅਖੀਰਲੇ ਬਚਨ ਇਹੋ ਨੇ, ਗੁਰੂ ਨਾਨਕ ਦੇ ਦਰ ਦੀਆਂ ਕਰਾਮਾਤਾਂ ਬੜੀਆਂ ਵੱਡੀਆਂ, ਇਹਨੂੰ ਮਿਟਾਉਣ ਵਾਲੇ ਮਿਟ ਗਏ, ਸਤਿਗੁਰੂ ਦੀ ਵਡਿਆਈ ਨਹੀਂ ਮਿਟਦੀ, ਨਾ ਮਿਟ ਸਕੇਗੀ।